ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰ ਇਤਿਹਾਸ ਨੂੰ ਲੈ ਕੇ ਅੱਜ ਗੁਰੂ ਘਰ ਸੋਹੀਆਣੇ ਪਹੁੰਚੇ ਹਾਂ। ਅੜੀਸਰ ਤੋਂ ਥੋੜ੍ਹਾ ਹੀ ਦੂਰ ਗੁਰੂ ਘਰ ਸੋਹੀਆਣਾ ਪੈਂਦਾ ਹੈ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਅੜੀਸਰ ਤੋਂ ਬਾਅਦ ਇੱਥੇ ਸੋਹੀਆਣੇ ਪਹੁੰਚੇ ਹਨ। ਬਾਕੀ ਇਤਿਹਾਸ ਆਪਾਂ ਬਾਬਾ ਜੀ ਤੋਂ ਜਾਣੂ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਹ ਅਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਇਸ ਅਸਥਾਨ ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੇ ਪ੍ਰਚਾਰ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਨਗਰ ਹੰਡਿਆਏ ਤੋਂ ਅੱਗੇ ਧੌਲੇ ਦੀ ਜੂਹ ਵਿੱਚ ਜਦ ਆਏ ਤੇ ਘੋੜੇ ਨੇ ਅੜੀ ਕੀਤੀ। ਸਤਿਗੁਰਾਂ ਨੇ ਘੋੜੇ ਦੀ ਲਗਾਮ ਢਿੱਲੀ ਛੱਡ ਦਿੱਤੀ, ਤਦ ਘੋੜਾ ਸੋਹੀਵਾਲ ਨਗਰ ਵੱਲ ਨੂੰ ਤੁਰ ਪਿਆ। ਇੱਥੇ ਆ ਕੇ ਸਤਿਗੁਰੂ ਪਾਤਸ਼ਾਹ ਜੀ ਨੇ 1722 ਪੋਹ ਮਹੀਨੇ ਦੀ 1665 ਈਸਵੀ ਨੂੰ ਚਰਨ ਪਾਏ। ਇਹ ਸਥਾਨ ਗੁਰੂ ਜੀ ਨੇ ਕਰੀਰ ਦੇ ਨਾਲ ਘੋੜਾ ਬੰਨ੍ਹ ਕੇ ਇੱਕ ਛਪੜੀ ਦੇ ਵਿੱਚ ਪੰਜ ਇਸ਼ਨਾਨਾ ਕੀਤਾ ਅਤੇ ਦੁਪਹਿਰਾ ਕੱਟਿਆ। ਇਸ ਪਿੰਡ ਦੇ ਵਾਲਿਆਂ ਨੇ ਗੁਰੂ ਘਰ ਦੀ ਸੇਵਾ ਨਾ ਕੀਤੀ ਤਾਂ ਗੁਰੂ ਘਰ ਜੀ ਸਤਿਗੁਰੂ ਜੀ ਨੇ ਪਿੰਡ ਦੇ ਲੋਕਾਂ ਨੂੰ ਪਿੰਡ ਦਾ ਨਾਂ ਪੁੱਛਿਆ ਤਾਂ ਪਤਾ ਲੱਗਿਆ ਕਿ ਇਸ ਪਿੰਡ ਨੂੰ ਸੋਹੀਵਾਲ ਕਹਿੰਦੇ ਹਨ। ਤਾਂ ਗੁਰੂ ਜੀ ਨੇ ਬਚਨ ਕੀਤਾ, ਨਾ ਸੋਹੀ ਨਾ ਮੋਹੀ, ਇਹ ਹੋਸੀ ਥੇਹੀ ਥੇਹੀ, ਇਹ ਹੋਸੀ ਮਿਰਗਾਂ ਦੀ ਠੇਹੀ। ਤਦੋਂ ਗੁਰੂ ਜੀ ਦੀ ਇਹ ਗੱਲ ਪਿੰਡ ਵਾਲਿਆਂ ਨੂੰ ਪਤਾ ਲੱਗਾ ਤਾਂ ਸੰਗਤਾਂ ਨੇ ਗੁਰੂ ਦੇ ਦਰਸ਼ਨਾਂ ਲਈ ਅਨੇਕਾਂ ਭੇਟਾਵਾਂ ਲੈ ਕੇ ਆਏ ਤੇ ਸਤਿਗੁਰਾਂ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ। ਸਤਿਗੁਰਾਂ ਜੀ ਨੇ ਬਚਨ ਕੀਤਾ, ਜੋ ਇਸ ਅਸਥਾਨ ਪਰ ਇਹ ਛਪੜੀ ਤੇ ਇਸ਼ਨਾਨ ਕਰੇਗਾ, ਜੋ ਅੱਜ ਗੁਰਦੁਆਰਾ ਸਾਹਿਬ ਦੇ ਅੰਦਰ ਸਰੋਵਰ ਦਾ ਰੂਪ ਹੈ, ਸਰੋਵਰ ਹੈ, ਇਸ ਅਸਥਾਨ ਤੇ ਸਤਿਗੁਰਾਂ ਦੇ ਬਚਨਾਂ ਦੇ ਨਾਲ ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਜੋ ਇਸ ਛਪੜੀ ਤੇ ਇਸ਼ਨਾਨ ਕਰੇਗਾ ਤਾਂ ਉਸ ਦੀਆਂ ਮਨੋਕਾਮਨਾਵਾਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਇਹ ਸਥਾਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ। ਇਸ ਸਥਾਨ ਤੇ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਹਨ ਤੇ ਆਪਣੇ ਜੀਵਨ ਸਫਲਾ ਕਰਦੀਆਂ ਹਨ ਜੀ। ਸਾਧ ਸੰਗਤ ਜੀ, ਇਹ ਕਰੀਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਦਾ ਹੈ। ਇੱਥੇ ਸਤਿਗੁਰਾਂ ਨੇ ਘੋੜਾ ਬੰਨ੍ਹਿਆ ਸੀ। ਘੋੜਾ ਬੰਨ੍ਹਣ ਉਪਰੰਤ ਇਹ ਅਸਥਾਨ ਜਿਹੜਾ ਹੈ, ਇਹ ਬਰਨਾਲਾ ਤੋਂ ਹੰਡਿਆਏ ਤੋਂ ਅੱਗੇ ਜੀਟੀ ਰੋਡ ਦੇ ਉੱਪਰ 5 ਕਿਲੋਮੀਟਰ ਤੇ ਸਥਿਤ ਹੈ। ਬਰਨਾਲੇ ਤੋਂ ਆਈਏ, ਬਠਿੰਡੇ ਤੋਂ ਬਰਨਾਲਾ ਨੂੰ ਆਈਏ ਤਾਂ ਰਾਮਪੁਰੇ ਤੋਂ ਅੱਗੇ 6-7 ਕਿਲੋਮੀਟਰ ਦੀ ਅੱਗੇ ਰੋਡ ਦੇ ਉੱਪਰ ਇਹ ਅਸਥਾਨ ਸਥਿਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।